ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਜਾਲੀ ਭਰਤੀ ਗਾਇਬ ਕਰਨ ਦੇ ਮਾਮਲੇ ਦੀ ਜਾਂਚ ਖੁੱਲੀ, ਰਿਪੋਰਟ ਤੇ ਅਹਿਮ ਤੇ ਪਹਿਲੇ ਅੱਠ ਪੰਨੇ ਮਿਲੇ ਸੀ ਗਾਇਬ। ਪੰਜਾਬੀ ਯੂਨੀਵਰਸਿਟੀ ਸੁਰੱਖਿਆ ਸ਼ਾਖਾ 'ਚ ਜਾਲੀ ਭਰਤੀ ਬਾਰੇ ਰਿਪੋਰਟ ਗਾਇਬ ਕਰਨ ਦੇ ਮਾਮਲੇ ਦੀ ਜਾਂਚ ਰਿਪੋਰਟ ਖੁੱਲ੍ਹ ਗਈ ਹੈ, ਜਿਸ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਨੇ ਵਿਭਾਗੀ ਤੇ ਪੁਲਿਸ ਕਾਰਵਾਈ ਕਰਨ ਦੀ ਤਿਆਰੀ ਕਰ ਲਈ ਹੈ। ਇਸ ਮਾਮਲੇ ਸੰਬੰਧੀ ਵਾਈਸ ਚਾਂਸਲਰ ਡਾਕਟਰ ਜਗਦੀਪ ਸਿੰਘ ਦਾ ਕਹਿਣਾ ਹੈ ਕਿ ਜਾਂਚ ਰਿਪੋਰਟ ਮਿਲੀ ਹੈ, ਜਿਸ ਦੇ ਤੱਥਾਂ ਬਾਰੇ ਕੁਝ ਦੱਸਿਆ ਨਹੀਂ ਜਾ ਸਕਦਾ, ਪਰ ਕੁਝ ਲੋੜ ਅਨੁਸਾਰ ਕਾਰਵਾਈ ਲਈ ਸੰਬੰਧਿਤ ਸ਼ਾਖਾ ਨੂੰ ਭੇਜੀ ਗਈ ਹੈ। ਸਰਕਾਰੀ ਦਸਤਾਵੇਜ਼ਾਂ ਨਾਲ ਛੇੜਛਾੜ, ਪੁਲਿਸ ਕਾਰਵਾਈ ਕਰਨ ਦੇ ਸਵਾਲ ਤੇ ਵੀਸੀ ਨੇ ਕਿਹਾ ਹੈ ਕਿ ਇਹ ਵੀ ਸੰਭਵ ਹੈ ਕਿ ਕੁਝ ਦਿਨ ਦਿਨਾਂ ਵਿੱਚ ਸਭ ਕੁਝ ਸਾਹਮਣੇ ਆ ਜਾਵੇਗਾ। ਜਾਣਕਾਰੀ ਅਨੁਸਾਰ ਯੂਨੀਵਰਸਿਟੀ ਦੀ ਸੁਰੱਖਿਆ ਸ਼ਾਖਾ 'ਚ ਜਾਲੀ ਭਰਤੀ ਦੀ ਜਾਂਚ ਰਿਪੋਰਟ ਕਮੇਟੀ ਵੱਲੋਂ ਜੁਲਾਈ ਦੋ ਹਜ਼ਾਰ ਚੌਵੀ ਦੀ ਚੌਵੀ 'ਚ ਵਾਈਸ ਚਾਂਸਲਰ ਦਫ਼ਤਰ 'ਚ ਜਮ੍ਹਾਂ ਕਰਵਾਈ ਗਈ ਸੀ, ਜਿਸ 'ਚ ਚੌਦਾਂ ਪੰਨੇ ਜਾਂਚ ਰਿਪੋਰਟ ਤੇ ਇੱਕ ਸੌ ਵੀਹ ਤੋਂ ਵੱਧ ਪੰਨੇ ਸ਼ਿਕਾਇਤ ਦੇ ਵੱਖ-ਵੱਖ ਤੱਥਾਂ ਬਾਰੇ ਸ਼ਾਮਲ ਸਨ। ਉਸ ਸਮੇਂ ਦੇ ਕਾਰਜਕਾਰੀ ਵਾਈਸ ਚਾਂਸਲਰ ਨੇ ਪ੍ਰਮੁੱਖ ਸਕੱਤਰ ਕੇ ਕੇ ਜਾਦਵ ਵੱਲੋਂ ਇਸ ਲਿਫਾਫੇ ਨੂੰ ਪੱਕੇ ਵੀਸੀ ਤੋਂ ਖੁਲ੍ਹਵਾਉਣ ਦੀ ਗੱਲ ਕਹੀ ਸੀ ਤੇ ਰਿਪੋਰਟ ਨੂੰ ਇੱਕ ਪਾਸੇ ਰੱਖ ਦਿੱਤਾ ਗਿਆ ਸੀ। Guru Nanak Dev University V C doctor Kamaljit Singh ਵੱਲੋਂ ਪੰਜਾਬੀ ਯੂਨੀਵਰਸਿਟੀ ਦੇ ਵੀਸੀ ਦਾ ਵਾਧੂ ਕਾਰਜ ਸੰਭਾਲ ਕਾਰਜ ਸੰਭਾਲ ਕਾਰਜਕਾਲ ਸੰਭਾਲਣ ਦੇ ਬਾਅਦ ਜਾਂਚ ਰਿਪੋਰਟ ਵਿਜੀਲੈਂਸ ਕੋਲ ਭੇਜੀ ਗਈ ਸੀ। ਵਰਸਿਟੀ ਦੇ ਸੰਬੰਧਿਤ ਸ਼ਾਖਾ ਨੂੰ ਭੇਜ ਦਿੱਤਾ ਗਿਆ ਸੀ। ਸੰਬੰਧਿਤ ਬ੍ਰਾਂਚ ਵੱਲੋਂ ਜਦ ਅਗਲੀ ਕਾਰਵਾਈ ਲਈ ਲਿਫਾਫਾ ਖੋਲ੍ਹਿਆ ਗਿਆ ਤਾਂ ਜਾਂਚ ਰਿਪੋਰਟ ਦੇ ਅਹਿਮ ਅਤੇ ਪਹਿਲੇ ਅੱਠ ਪੰਨੇ ਗਾਇਬ ਪਾਏ ਗਏ ਹਨ। ਘਪਲੇ ਦੀ ਫਾਈਲ ਨਾਲ ਹੋਈ ਛੇੜਛਾੜ ਸੰਬੰਧੀ ਯੂਨੀਵਰਸਿਟੀ ਵੱਲੋਂ ਕਮੇਟੀ ਦਾ ਗਠਨ ਕਰਕੇ ਜਾਂਚ ਸ਼ੁਰੂ ਕੀਤੀ ਗਈ ਹੈ। ਇਸ ਦੌਰਾਨ ਵਾਈਸ ਚਾਂਸਲਰ ਦਫ਼ਤਰ ਦੇ ਡਿਪਟੀ ਰਜਿਸਟਰਾਰ ਰਜਿਸਟਰਾਰ ਸਣੇ ਹੋਰ ਕਰਮਚਾਰੀਆਂ ਤੋਂ ਪੁੱਛਗਿੱਛ ਪੜਤਾਲ ਕਰਕੇ ਇਸ ਨਾਲ ਬਿਆਨ ਦੇ ਵੀ ਕਲਮਬੱਧ ਕੀਤੇ ਗਏ ਹਨ। ਸਾਰੇ ਤੱਥਾਂ ਦੀ ਪੜਚੋਲ ਤੋਂ ਬਾਅਦ ਬਾਅਦ ਜਾਂਚ ਕਮੇਟੀ ਵੱਲੋਂ ਮੁਕੰਮਲ ਰਿਪੋਰਟ ਕਰੀਬ ਇੱਕ ਹਫ਼ਤਾ ਪਹਿਲਾਂ ਵਾਈਸ ਚਾਂਸਲਰ ਕੋਲ ਭੇਜੀ ਪੇਸ਼ ਕੀਤੀ ਗਈ ਸੀ। ਸ਼ੁੱਕਰਵਾਰ ਨੂੰ ਵਾਈਸ ਚਾਂਸਲਰ ਦਫ਼ਤਰ ਦੀ ਕਮੇਟੀ ਡਿਪਟੀ ਰਜਿਸਟਰਾਰ ਸਮੇਤ ਤਿੰਨ ਜਣਿਆਂ ਦੀ ਬਦਲੀ ਕਰ ਦਿੱਤੀ ਗਈ ਸੀ। ਸੂਤਰਾਂ ਅਨੁਸਾਰ ਡਿਪਟੀ ਰਜਿਸਟਰਾਰ ਰਣਜੀਤ ਸਿੰਘ ਨੂੰ ਪ੍ਰੀਖਿਆ ਸ਼ਾਖਾ ਭੇਜ ਦਿੱਤਾ ਗਿਆ ਸੀ। ਇਸ ਦੀ ਜਗ੍ਹਾ ਤੇ ਹਰਮਿੰਦਰਪਾਲ ਸਿੰਘ ਸੈਣੀ ਵੀਸੀ ਦਫ਼ਤਰ ਦਾ ਇਹ ਅਹੁਦਾ ਸੰਭਾਲਣਗੇ। ਵੀਸੀ ਦਫ਼ਤਰ ਦੀ ਇੱਕ ਮਹਿਲਾ ਸੀਨੀਅਰ ਸੀਨੀਅਰ ਸਹਾਇਕ ਨੂੰ ਲੇਖ ਸ਼ਾਖਾ ਤੇ ਇੱਕ ਚੌਥਾ ਦਰਜਾ ਮੁਲਾਜ਼ਮ ਮੁਲਾਜ਼ਮ ਦਾ ਵੀ ਤਬਾਦਲਾ ਕੀਤਾ ਗਿਆ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।